ਇਸ ਵੀਡੀਓ ਦੇ ਵਿੱਚ ਕੁਝ ਕੁ ਚਿਹਰੇ ਇਹੋ ਜਿਹੇ ਵੀ ਆ ਜਿਹੜੇ ਹੁਣ ਸਾਡੇ ਵਿੱਚ ਹੈ ਨਹੀਂ ਗੇ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਉਦੋਂ ਟੈਂਪੂਆਂ ਤੇ ਆਉਂਦੇ ਹੁੰਦੇ ਸੀ, ਹੈਂ ਟੈਂਪੂ ਤੇ ਆ ਗਿਆ ਨਾਨਕਾ ਮੇਲ ਤੇ। ਲਓ ਜੀ, ਵੀਡੀਓ ਸ਼ੁਰੂ ਹੁੰਦੀ ਆ ਗਰਮ ਗਰਮ ਜਲੇਬੀਆਂ ਤੋਂ। ਹਲਵਾਈ ਬੈਠੇ ਆ, ਨਾਲੇ ਚਾਹ ਪੀ ਜਾਂਦੇ ਆ ਤੇ ਨਾਲੇ ਗਰਮ ਗਰਮ ਜਲੇਬੀਆਂ ਕੱਢੀ ਜਾਂਦੇ ਆ। ਦੇਖੋ ਉਦੋਂ ਲੋਕਾਂ 'ਚ ਕਿੰਨਾ ਪਿਆਰ ਹੁੰਦਾ ਸੀ, ਸਾਰੇ ਰਲ ਮਿਲ ਕੇ ਹੱਥੀਂ ਕੰਮ ਕਰਦੇ ਹੁੰਦੇ ਸੀ। ਕੋਈ ਠੇਕੇ ਵਾਲਾ ਕੰਮ ਨਹੀਂ ਸੀ ਜਿਵੇਂ ਅੱਜ ਆਪਾਂ ਲੱਖਾਂ ਰੁਪਈਆ ਠੇਕਾ ਦੇ ਦਿੰਦੇ ਹਾਂ ਪਹਿਲਾਂ ਹੀ। ਆਹ ਦੇਖੋ, ਸਾਰੇ ਰਲ ਮਿਲ ਕੇ ਕੰਮ ਕਰਦੇ ਸੀ। ਆਹ ਬੀਬੀਆਂ ਦੇਖ ਲਓ, ਸਾਰੀਆਂ ਰਲ ਮਿਲ ਕੇ ਹੈਂ ਐਨ ਆਟਾ ਗੁੰਨਦੀਆਂ। ਦੇਖੋ ਸਿੰਪਲਸਿਟੀ ਦੇਖੋ ਕਿੰਨੀ ਸੀ ਉਸ ਸਮੇਂ। ਸਾਰੀਆਂ ਸਾਦੇ ਸੂਟ ਪਾਏ ਆ ਐਨ, ਨਾਲੇ ਤਾਂ ਗੱਲਾਂ ਬਾਤਾਂ ਮਾਰੀ ਜਾਂਦੀਆਂ, ਨਾਲੇ ਚੁਰ 'ਤੇ ਰੋਟੀ ਲਾਈ ਜਾਂਦੀਆਂ। ਅੱਜ ਦੀਆਂ ਨੂੰ ਕਹਿ ਦਿਓ, ਕਿਸੇ ਨੂੰ ਕਾਸੇ ਤੋਂ, ਕਿਸੇ ਨੂੰ ਆਟੇ ਤੋਂ ਅਲਰਜੀ ਹੋਈ ਆ, ਕਿਸੇ ਨੂੰ ਕਾਸੇ ਤੋਂ। ਆਹ ਦੇਖੋ ਉੱਨੀ ਸੌ ਅਠਾਨਵੇਂ ਦਾ ਸਮਾਂ ਕੰਮੇ ਭੈਣੇ ਦੇ ਵਿਆਹ ਵੇਲੇ ਦਾ। ਮੈਂ ਤਾਂ ਉਦੋਂ ਦੋ ਸਾਲਾਂ ਦਾ ਸੀ, ਮੈਂ ਅੱਜ ਪਹਿਲੇ ਦਿਨ ਦੇਖ ਰਿਹਾ ਇਹ ਮੂਵੀ ਮੂਵੀ ਪਹਿਲੇ ਦਿਨ ਦੇਖ ਰਿਹਾ ਕੰਮੇ ਭੈਣੇ ਦੇ ਵਿਆਹ ਦੀ, ਕਿਉਂਕਿ ਮੈਨੂੰ ਤਾਂ ਉਦੋਂ ਸੁਰਤ ਹੀ ਨਹੀਂ ਸੀਗੀ, ਮੈਂ ਜਵਾਕ ਸੀ, ਦੋ ਸਾਲਾਂ ਦਾ ਜਵਾਕ। ਆਹ ਦੇਖੋ ਸਾਰੀਆਂ ਰਲ ਮਿਲ ਕੇ। ਬੱਲੇ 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 ਬੱਲੇ, ਮਾਸੀ ਦੇ ਦੇਖੋ ਨੀਲਾ ਨੀਲਾ ਸੂਟ ਪਾਇਆ, ਇਹ ਭੈਣੇ ਦੀ ਸੱਸ ਆ। ਅਤੇ ਮਾਸੀ ਤਾਂ ਜਮਾਂ ਹੀ ਐਕਟਰਨੀਆਂ ਵਰਗੀ ਲੱਗਦੀ ਸ਼ੁਰੂ ਤੋਂ ਹੀ। ਸੋ ਵਾਹ ਜੀ ਵਾਹ, ਸਾਡੀ ਅੱਜ ਦੀ ਮਹਿਫਲ ਦੇ ਹੀਰੋ ਇਹ ਨੇ ਸਾਡੇ ਪ੍ਰਾਹੁਣਾ ਸਾਹਿਬ ਸਰਦਾਰ ਗੁਰਚਰਨ ਸਿੰਘ ਸੰਧੂ। ਐ ਐ ਜਦੋਂ ਜਵਾਨੀ ਜ਼ੋਰ ਸੀ ਉਹ ਜ਼ਾਲਮ। ਮਾਸੀ ਹੁਣੀਆਂ ਖੜੀਆਂ ਕੋਈ ਜੁਗਤਾਂ ਲਾ ਰਹੀਆਂ ਨੇ ਵੀ ਮੁੰਡੇ ਦਾ ਵਿਆਹ। ਇਹ ਅੱਜ ਪਹਿਲਾ ਪਾਰਟ ਆ, ਇਹ ਮੈਨੂੰ ਲੱਗਦਾ ਭਾਗ ਹੈਗਾ ਮੰਗਣੇ ਵੇਲੇ ਦਾ, ਮੰਗਣੇ ਦਾ ਪਹਿਲਾ ਭਾਗ ਆ। ਤੇ
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਦੇਖੋ ਯਾਰ, ਅੱਜ ਦੇ ਅਤੇ ਪਹਿਲਾਂ ਵਾਲੇ ਸਮੇਂ ਦੇ ਵਿਆਹਾਂ 'ਚ ਕਿੰਨਾ ਫਰਕ ਆ। ਵਿਆਹ ਉਦੋਂ ਵੀ ਹੁੰਦੇ ਸੀ ਅਤੇ ਵਿਆਹ ਅੱਜ ਵੀ ਹੁੰਦੇ ਆ, ਹੈ ਨਾ। ਇੱਕ ਗੱਲ ਇੱਥੇ ਨੋਟ ਕਰਿਓ, ਜਿਹੜੇ ਸਾਰੇ ਬਜ਼ੁਰਗ ਬੈਠੇ ਆ ਜਾਂ ਜਿਹੜੇ ਨੌਜਵਾਨ ਵੀ ਬੈਠੇ ਆ, ਹਰੇਕ ਦੇ ਸਿਰ 'ਤੇ ਪਹਿਲੀ ਗੱਲ ਆ ਪੱਗ ਆ। ਕੋਈ ਬਿਨਾਂ ਪੱਗ ਤੋਂ ਬੰਦਾ ਨਹੀਂ ਇੱਥੇ। ਉਸ ਟਾਈਮ ਦੇ ਵਿੱਚ ਸਾਰਿਆਂ ਦੇ, ਚਾਹੇ ਕੋਈ ਮੋਨਾ ਹੋਵੇ, ਉਹਦੇ ਵੀ ਪੱਗ ਬੰਨ੍ਹੀ ਹੁੰਦੀ ਸੀਗੀ। ਪਹਿਲੀ ਗੱਲ ਤਾਂ ਇਹ ਹੋ ਗਈ। ਅਤੇ ਦੂਜੀ ਗੱਲ ਦੇਖੋ, ਵਿਆਹ ਉਦੋਂ ਵੀ ਹੁੰਦੇ ਸੀ, ਸਿੰਪਲ ਵਿਆਹ ਸੀਗੇ, ਸਿੰਪਲ ਖਾਣਾ ਸੀ, ਸਿੰਪਲ ਖਰਚੇ ਸੀ, ਹੈ ਨਾ। ਅਤੇ ਵਿਆਹ ਅੱਜ ਵੀ ਹੁੰਦੇ ਆ, ਆਪਾਂ ਦੇਖਦੇ ਹੀ ਹਾਂ ਵੀ ਕੀ ਚੱਲਦਾ, ਕਿੰਨੇ ਕਿੰਨੇ ਖਰਚੇ ਹੁੰਦੇ ਆ। ਹੁਣ ਉਹੀ ਕੁਛ ਹੁੰਦਾ ਵਾ ਅਤੇ ਉਦੋਂ ਵੀ ਵਿਆਹ ਹੋ ਜਾਂਦੇ ਸੀ ਅਤੇ ਅੱਜ ਵੀ ਹੋ ਜਾਂਦੇ ਆ, ਪਰ ਆਪਾਂ ਆਪਦੇ ਆਪ ਹੀ ਖਰਚੇ ਵਧਾਏ ਹੋਏ ਆ। ਆਹ ਦੇਖੋ ਤੁਸੀਂ ਸਾਰਿਆਂ ਦੇ ਸਿਰਾਂ 'ਤੇ ਪੱਗਾਂ, ਇਹ ਵੱਡੀ ਗੱਲ ਆ। ਲਓ ਵੀ ਬਾਈ ਹੁਣਾਂ ਨੂੰ ਬਾਤ ਆ, ਕਹਿੰਦੇ ਹੁਣ ਸ਼ਗਨ ਪਾਊਗਾ ਬਾਈ ਹੁਣਾਂ ਨੂੰ। ਹੈਂ, ਮੁੰਡਾ ਤਾਂ ਬਾਹਲਾ ਹੀ ਸ਼ਰਮੀਲਾ ਸੀ, ਐਂ ਲੱਗਦਾ ਬਾਈ ਜਿਵੇਂ ਫੌਜ 'ਚੋਂ ਛੁੱਟੀ ਆਇਆ ਹੁੰਦਾ ਹੈ ਨਾ। ਚਲੋ ਜੀ, ਸ਼ੁਰੂ ਹੋ ਗਿਆ ਸ਼ਗਨ ਦੀ ਰਸਮ, ਸ਼ੁਰੂ ਹੋ ਗਈ ਬਾਈ ਹੁਣਾਂ ਦੀ। ਇਸ ਵੀਡੀਓ ਦੇ ਵਿੱਚ ਕੁਝ ਕੁ ਚਿਹਰੇ ਇਹੋ ਜਿਹੇ ਵੀ ਆ ਜਿਹੜੇ ਹੁਣ ਸਾਡੇ ਵਿੱਚ ਹੈ ਨਹੀਂ ਗੇ, ਪਰ ਦੇਖੋ ਤੁਸੀਂ ਬੰਦਾ ਤੁਰ ਜਾਂਦਾ, ਬੰਦੇ ਦੀਆਂ ਯਾਦਾਂ ਰਹਿ ਜਾਂਦੀਆਂ। ਬਾਈ ਦਾ ਬਾਪੂ ਤੇ ਜਾਣੀ ਸਾਡੇ ਮਾਸੜ ਜੀ ਹੁਣੀ ਹੁਣ ਸ਼ਗਨ ਪਾ ਕੇ ਗਏ ਨੇ। ਲਓ ਵੀ ਮਾਸੀ ਆ ਗਈ ਹੁਣ ਬਾਈ ਦਾ ਮੂੰਹ ਮਿੱਠਾ ਕਰਨ। ਚੱਕੋ ਵੀ ਸ਼ਗਨ। ਕਹਿੰਦੇ ਮਾਵਾਂ ਨੂੰ ਇਹ ਦਿਨ ਦਾ ਬਹੁਤ ਚਾਅ ਹੁੰਦਾ, ਮਾਂ ਨੂੰ ਆਪਦੇ ਪੁੱਤ ਦੇ ਵਿਆਹ ਦਾ ਬਹੁਤ ਚਾਅ ਹੁੰਦਾ, ਕਿਉਂਕਿ ਉਹ ਸਾਰੀ ਜ਼ਿੰਦਗੀ ਪਹਿਲਾਂ ਮਾਂ ਜਨਮ ਦਿੰਦੀ ਹੈ, ਫਿਰ ਪਾਲਦੀ ਹੈ, ਪੋਸਦੀ ਹੈ, ਫਿਰ ਇਹ ਦਿਨ ਦੀ ਉਡੀਕ ਕਰਦੀ ਹੈ ਵੀ ਕਦੋਂ ਉਹਦੇ ਪੁੱਤ ਦਾ ਵਿਆਹ ਹੁੰਦਾ ਅਤੇ ਕਦੋਂ ਆਪਦੇ ਪੋਤੇ ਪੋਤੀਆਂ ਖਿਡਾਵੇ। ਇੱਕ ਗੱਲ ਹੋਰ ਆ ਯਾਰ, ਆਹ ਬੀਬੀਆਂ ਦੇਖ ਲਓ, ਕਿਸੇ ਦੇ ਉਸ ਸਮੇਂ ਦਾ ਦੋ ਸੌ ਢਾਈ ਸੌ ਵਾਲਾ ਸੂਟ ਪਾਇਆ ਅਤੇ ਜਮਾਂ ਸਿੰਪਲ ਸੂਟ ਆ, ਸਿੰਪਲ ਸਾਦਗੀ ਦੇਖੋ ਤੁਸੀਂ ਉਸ ਸਮੇਂ ਦੀ। ਅਤੇ ਅੱਜ ਦੀਆਂ ਦੇਖ ਲਓ, ਮੈਂ ਕਹਿੰਦਾ ਜੇ ਕੋਈ ਮਾੜਾ ਮੋਟਾ ਊਂ ਵੀ ਫੰਕਸ਼ਨ ਕਰਨਾ ਹੋਵੇ ਤਾਂ ਚਾਰ ਪੰਜ ਹਜ਼ਾਰ ਤੋਂ ਘੱਟ ਸੂਟ ਪਾਉਂਦੀਆਂ ਹੀ ਨਹੀਂ, ਅਤੇ ਉਸ ਸਮੇਂ ਦੇਖ ਲਓ, ਇਹ ਸੀ ਉਸ ਸਮੇਂ ਅਤੇ ਹੁਣ ਦੇ ਸਮੇਂ ਦਾ ਫਰਕ। ਮੈਨੂੰ ਲੱਗਦਾ ਵਿਚੋਲੇ ਦੇ ਕੰਬਲ 'ਤੇ ਜਿਹੜਾ ਸ਼ਗਨ ਹੁੰਦਾ ਉਹ ਮਾਸੜ ਹੋਣੀ ਲਾ ਰਹੇ ਨੇ ਹੁਣ। ਲਓ ਜੀ, ਸ਼ਗਨ ਦੀ ਜਿਹੜੀ ਰਸਮ ਆ ਉਹ ਪੂਰੀ ਹੋ ਗਈ ਅਤੇ ਬਾਈ ਹੁਣੀ ਹੁਣ ਸ਼ਗਨ ਤੋਂ ਉੱਠ ਖੜ੍ਹੇ। ਨਾਲ ਹੀ ਫਿਰ ਪ੍ਰਸ਼ਾਦਾ ਪਾਣੀ ਚੱਲ ਪਿਆ, ਮਟਰ ਪਨੀਰ, ਵਾਹ ਜੀ ਵਾਹ। ਐ ਆ ਗਈ ਬੂੰਦੀ ਹੈ, ਰਾਇਤਾ। ਦੇਖੋ ਆ ਇੰਨੀਆਂ ਕੁ ਸਟਾਲਾਂ ਹੁੰਦੀਆਂ ਸੀ ਉਦੋਂ ਹੈਂ। ਇੱਕ ਵੱਖਰਾ ਸਕੂਨ ਜਿਹਾ ਮਿਲਦਾ ਦੇਖ ਕੇ ਵੀ ਹੈ ਨਾ ਉਦੋਂ ਦਾ ਸਮਾਂ, ਕਿਉਂਕਿ ਉਦੋਂ ਤਾਂ ਮੈਂ ਸਿਰਫ ਦੋ ਕੁ ਸਾਲਾਂ ਦਾ ਸੀਗਾ। ਅੱਜ ਤੋਂ ਦੇਖੋ ਛੱਬੀ ਸਾਲ ਪਹਿਲਾਂ, ਸਤਾਈ ਸਾਲ ਪਹਿਲਾਂ ਦਾ ਸਮਾਂ ਇਹ। ਬਾਈ ਦੇ ਯਾਰ ਦੋਸਤ ਆ ਗਏ ਸਾਰੇ, ਐ ਸੋਚੀਂ ਡੁੱਬਿਆ ਲੱਗਦਾ ਕਿਤੇ, ਨਾਲ ਬੈਠੇ ਆ ਸਾਰੇ ਯਾਰ ਦੋਸਤ ਬਾਈ ਉਹਨਾਂ ਦੇ।
ਲਓ ਜੀ, ਮੈਨੂੰ ਲੱਗਦਾ ਨਾਨਕਾ ਮੇਲ ਆ ਗਿਆ। ਹੁਣ ਦੇਖੋ ਵੀ ਉਦੋਂ ਟੈਂਪੂਆਂ ਤੇ ਆਉਂਦੇ ਹੁੰਦੇ ਸੀ, ਹੈਂ। ਟੈਂਪੂ ਤੇ ਆ ਗਿਆ ਨਾਨਕਾ ਮੇਲ ਤੇ ਮਾਸੀ ਹੁਣ ਲੱਡੂਆਂ ਨਾਲ ਸ਼ਗਨ ਤੇ ਮੈਨੂੰ ਲੱਗਦਾ ਉਦੋਂ ਇੱਕ ਰੁਪਈਆ ਦਿੰਦੇ ਹੁੰਦੇ ਸੀ। ਇੱਕ ਰੁਪਈਆ ਵੀ ਅੱਜ ਦੇ ਹਜ਼ਾਰ ਰੁਪਈਏ ਵਰਗਾ ਹੁੰਦਾ ਸੀ, ਦੇਖ ਲਓ। ਤੇ ਹੁਣ ਨਾਨਕਾ ਮੇਲ ਆ ਗਿਆ ਤੇ ਆਓ ਚੱਕੋ, ਲੈ ਕੇ ਟੈਂਪੂ ਭਰ ਕੇ ਆ ਗਿਆ। ਉਹ ਤੁਸੀਂ ਦੇਖੋ ਬੈਗ ਬੂਗ ਸੂਟ ਕੇਸ ਪੈਕ ਕਰਕੇ ਪਹਿਲਾਂ ਹੀ ਆ ਜਾਂਦੇ ਸੀ, ਕਹਿੰਦੇ ਹਫ਼ਤਾ ਹਫ਼ਤਾ। ਚਲੋ ਜੀ ਆ ਜਾਓ, ਵੜ ਗਏ ਅੰਦਰ, ਨਾਨਕਾ ਮੇਲ ਆ ਗਿਆ ਵੀ। ਆ ਗਿਆ ਜੀ ਪਿੰਡ ਮੇਲ ਨਾਨਕਾ ਬਾ ਵੀ ਗੁੱਡੀ। ਲਓ ਵੀ ਮੈਨੂੰ ਲੱਗਦਾ ਸੇਖ ਦੌਲਤ ਵਾਲੇ ਮਾਮੇ ਦੀ ਐਂਟਰੀ ਹੁੰਦੀ ਆ, ਮਾਸੀ ਦੇ ਭਰਾ ਦੀ। ਐਂ ਮਾਸੀ ਆਪਦੇ ਭਰਾ ਨੂੰ ਹੁਣ ਲੈ ਕੇ ਜਾਂਦੀ ਆ ਅੰਦਰ ਵੀ ਆ ਜਾ ਭਾਈ, ਅੰਦਰੋਂ ਹੁਣ ਖਾ ਪੀ ਲੈ। ਲਓ ਜੀ ਮਾਸੜ ਆਪਦੇ ਸਾਲੇ ਨਾਲ ਹੈ।
ਸੇਵਾ ਸਫਲ ਹੈ।
ਗੁਰੂ ਸਾਹਿਬ ਦੀ ਸਵਾਰੀ ਨੂੰ ਹੁਣ ਗੁਰਦੁਆਰਾ ਸਾਹਿਬ ਛੱਡਣ ਚੱਲੇ ਨੇ। ਆ ਜਾਓ ਫਿਰ ਹੁਣ ਦਿਖਾਉਂਦੇ ਆ ਤੁਹਾਨੂੰ ਵਿਆਹ ਵਾਲਾ ਘਰ। ਇਹ ਪੁਰਾਣਾ ਘਰ ਆ, ਇਹ ਮੈਂ ਦੇਖਿਆ ਵਾ ਕਿਉਂਕਿ ਮੈਨੂੰ ਮਾੜੀ ਮਾੜੀ ਸੁਰਤ ਹੈਗੀ ਆ, ਆ ਸਾਰਾ ਦੇਖਿਆ ਵਾ। ਹੁਣ ਤਾਂ ਸਾਰਾ ਹੀ ਬਦਲਤਾ, ਨਵਾਂ ਘਰ ਪਾਤਾ ਹੁਣ ਤਾਂ ਸਾਰਾ ਹੀ। ਪਹਿਲਾਂ ਦੇਖ ਲਓ ਕੱਚੇ ਵਿਹੜੇ ਹੁੰਦੇ ਸੀ, ਕਾਂ ਅੰਟੀਨੇ, ਅੰਟੀਨਿਆਂ ਦਾ ਦੌਰ ਸੀ ਪੂਰਾ ਉਦੋਂ। ਪਿੰਡ 'ਚ ਕਈਆਂ ਬੰਦਿਆਂ ਦੇ ਸਭ ਤੋਂ ਉੱਚੇ ਅੰਟੀਨੇ ਲਾਏ ਹੁੰਦੇ ਸੀ। ਉਹ ਵੀ ਜਿਹੜਾ ਜਿਹੜਾ ਵੀਡੀਓ ਦੇਖੋ ਜ਼ਰੂਰ ਕਮੈਂਟ ਕਰਿਓ ਵੀ ਸਾਡਾ ਅੰਟੀਨਾ ਸਭ ਤੋਂ ਉੱਚਾ ਹੁੰਦਾ ਸੀ ਪਿੰਡ 'ਚ। ਆਹ ਆ ਗਈ ਰਾਣੀ ਆਂਟੀ। ਜਦੋਂ ਵੀ ਮੈਂ ਛੋਟਾ ਹੁੰਦਾ ਭੈਣੇ ਕੋਲੇ ਜਾਂਦਾ ਸੀ ਨਾ, ਸਭ ਤੋਂ ਪਹਿਲਾਂ ਆਹ ਰਾਣੀ ਆਂਟੀ ਘਰੇ ਜਾਂਦਾ ਸੀ, ਕਿਉਂਕਿ ਆਂਟੀ ਜਿਹੜਾ ਨਾ ਤਿਉ ਬਹੁਤ ਕਰਦੀ ਹੈ, ਹੁਣ ਵੀ ਬਹੁਤ ਤਿਉ ਕਰਦੀ ਹੈ। ਅਤੇ ਚੁੱਲ੍ਹੇ 'ਤੇ ਧਰੀ ਹੋਈ ਆ ਚਾਹ, ਚੁੱਲ੍ਹੇ ਦੀ ਚਾਹ ਦਾ ਸਵਾਦ ਹੀ ਵੱਖਰਾ ਹੁੰਦਾ ਸੀ ਯਾਰ। ਲੱਖ ਗੈਸ ਗੂਸ ਆ ਗਈ। ਲਓ ਜੀ ਬਾਈ ਹੁਣੀ ਤਾਂ ਕਹਿੰਦੇ ਪੱਗ ਬੰਨ੍ਹੀ ਜਾਂਦੇ ਆ ਅਤੇ ਪੱਗ ਪੈਨ ਕੱਢ ਕੇ ਹੁਣ ਲਾਉਣਗੇ ਵਿਚਾਲੇ ਨੋਕ ਬਣਾ ਕੇ। ਇਹ ਚੱਲ ਬਈ, ਚੱਲ ਬਈ, ਸੈੱਟ ਕਰਕੇ ਲਾਊ ਬਾਈ ਐਨ ਲੜ ਚੱਕ ਗੜੋਤਾ ਪੱਗ ਪੈਨ ਬਣਾ ਲਈ ਨੋਕ ਪੱਗ ਦੀ। ਇਹ ਚਲੋ ਜੀ ਆ ਗਿਆ ਜੀ ਵਿਆਹ ਵਾਲਾ ਦਿਨ ਤੇ ਬਾਈ ਹੁਣਾਂ ਨੇ ਪਾ ਲਿਆ ਕੋਟ ਪੈਂਟ ਤੇ ਬਾਈ ਹੁਣਾਂ ਦੇ ਜਿਹੜੇ ਯਾਰ ਦੋਸਤ ਆ ਉਹ ਡਰੈਸ ਅਪ ਜਿਹੜਾ ਸੈਂਸ ਆ ਉਹ ਸੈੱਟ ਕਰਦੇ ਆ ਟਾਈ ਟੂਈ ਲਾ ਕੇ। ਇਹ ਮੈਨੂੰ ਲੱਗਦਾ ਇੱਥੇ ਪਤਾ ਨਹੀਂ ਕੀ ਲਾਉਂਦੇ ਸੀ ਉਸ ਸਮੇਂ ਦੇ ਵਿੱਚ, ਕੋਈ ਟੈਗ ਹੀ ਲਾਇਆ ਇਟਾਲੀਅਨ ਕੋਟ ਪੈਂਟ। ਵਾਹ ਉਹ ਬਾਈ ਤੇਰੇ।
ਆਹ ਬਾਪੂ ਜੀ ਅੱਜ ਸਾਡੇ ਦਰਮਿਆਨ ਨਹੀਂ ਰਹੇ ਤੇ ਇਹਨਾਂ ਦਾ ਵੀ ਘਾਟਾ ਸਾਰੀ ਜ਼ਿੰਦਗੀ ਨਹੀਂ ਪੂਰਾ ਹੋਣਾ। ਲਓ ਜੀ, ਇੰਤਜ਼ਾਰ ਦੀਆਂ ਘੜੀਆਂ ਹੋਈਆਂ ਖਤਮ ਤੇ ਅੱਜ ਆ ਗਿਆ ਹੁਣ ਵਿਆਹ ਵਾਲਾ ਦਿਨ। ਤੇ ਭੈਣਾਂ ਨੂੰ ਵਿਆਹ ਦਾ ਚਾਅ ਹੁੰਦਾ ਉਹਦੇ ਭਾਈਆਂ ਦਾ, ਤੇ ਛੋਟੀ ਭੈਣ ਤੇ ਵੱਡੀ ਭੈਣ ਪੂਰੀਆਂ ਖੁਸ਼ੀ ਨਾਲ ਸਮਾਈਆਂ ਹੋਈਆਂ। ਤੇ ਲਓ ਜੀ, ਸਿਹਰਾ ਲਾਉਣ ਵਾਲੀ ਰਸਮ ਸ਼ੁਰੂ ਹੋ ਗਈ। ਤੁਸੀਂ ਦੇਖੋ ਸਿਹਰਾ ਕਿੰਨਾ ਭਾਰਾ ਹੁੰਦਾ ਸੀ ਉਦੋਂ ਯਾਰ, ਮੂਹਰੇ ਤਾਂ ਦੀਂਦਾ ਹੀ ਨਹੀਂ ਸੀ ਕੁਛ। ਝਾਲਰਾਂ ਝੂਲਰਾਂ ਲਾ ਕੇ ਐਨ ਕਿੰਨਾ ਭਾਰਾ ਸਿਹਰਾ ਹਨਾ। ਦੇਖੋ ਭੈਣਾਂ ਸਿਹਰਾ ਲਾਉਂਦੀਆਂ, ਇਹ ਤੋਂ ਬਾਅਦ ਫਿਰ ਮਾਸੀ ਸ਼ਗਨ ਕਰੂ, ਭਾਬੀ ਸੁਰਮਾ ਪਾਊਗੀ। ਬਾਈ ਤਾਂ ਮੈਨੂੰ ਲੱਗਦਾ ਸੋਚੀ ਜੇ ਪਿਆ ਲੱਗਦਾ ਵੀ ਪਤਾ ਨਹੀਂ ਫਸ ਹੀ ਗਏ ਅੱਜ। ਤੇ ਲਓ ਜੀ, ਭੈਣਾਂ ਹੁਣ ਗਾਨੇ ਬੰਨ੍ਹਦੀਆਂ। ਉਧਰ ਸਰਵਾਲਾ ਬਾਈ ਦਾ ਛੋਟਾ ਭਾਈ ਬਣਿਆ ਸੀਗਾ। ਹੁਣ ਭਾਬੀ ਸੁਰਮਾ ਪਾ ਕੇ ਗਈ ਐ ਬਾਈ ਦੇ, ਹੁਣ ਛੋਟੇ ਦੇ ਵੀ ਪਾਊਗੀ, ਸਰਵਾਲੇ ਦੇ ਵੀ ਸੁਰਮਾ ਪਾਊ ਭਰਜਾਈ ਹੈ ਬਾਈ ਦੀ ਭਰਜਾਈ। ਇਹ ਉਹਦੇ ਭੈਣਾਂ ਭੈਣਾਂ ਦੇਖੋ ਕਿੰਨਾ ਯਾਰ ਫਿਕਰ ਹੁੰਦਾ ਭੈਣਾਂ ਨੂੰ ਵੀ ਕਿਤੇ ਆਸੇ ਪਾਸੇ ਲੱਗਿਆ ਨਾ ਰਹਿ ਜੇ ਮਾੜਾ ਮੋਟਾ ਵੀ। ਉਹਦੇ ਭੈਣਾਂ ਲੱਗੀਆਂ ਪਈਆਂ ਦੋਵੇਂ ਸਾਫ਼ ਕਰਨ। ਇੱਧਰ ਮੈਨੂੰ ਲੱਗਦਾ ਸਲਾਈ ਅੱਖ ਦੇ ਵਿੱਚ ਫਿਰ ਗਈ ਸਰਬਾਲਾ ਸਾਹਿਬ ਦੇ। ਉਹ ਆ ਗਈ ਮੈਨੂੰ ਲੱਗਦਾ ਮਾਸੀ। ਮਾਸੀ ਮੂੰਹ ਮਿੱਠਾ ਕਰਦੀ ਆ, ਸ਼ਗਨ ਕਰਦੀ ਆ ਉਹਦੇ। ਤੇ ਹੁਣ ਪੂਰੀ ਤਿਆਰੀ ਆ ਜਾਣ ਦੀ। ਤੇ ਵੀਡੀਓ ਦਾ ਜਿਹੜਾ ਅਗਲਾ ਭਾਗ ਆ ਉਹ ਹੁਣ ਕੱਲ੍ਹ ਨੂੰ ਪਾਵਾਂਗੇ, ਕਿਉਂਕਿ ਵੀਡੀਓ ਵੱਡੀ ਬਹੁਤ ਆ, ਤਿੰਨਾਂ ਘੰਟਿਆਂ ਦੀ ਆ। ਕੱਟ ਕੱਟ ਕੇ ਦੋ ਤਿੰਨ ਭਾਗਾਂ ਦੇ ਵਿੱਚ ਆਪਾਂ ਬਣਾਈ ਆ। ਤੇ ਵੀਡੀਓ ਦਾ ਅਗਲਾ ਭਾਗ ਆਪਾਂ ਕੱਲ੍ਹ ਨੂੰ ਲੈ ਕੇ ਆਵਾਂਗੇ, ਜਿਹਦੇ 'ਚ ਆਪਾਂ ਆਪਣਾ ਪਰਿਵਾਰ ਦਿਖਾਵਾਂਗੇ, ਆਪਣਾ ਪੁਰਾਣਾ ਘਰ ਦਿਖਾਵਾਂਗੇ। ਨਾਲੇ ਮੈਂ ਵੀ ਦੇਖੂੰ, ਕਿਉਂਕਿ ਮੈਂ ਵੀ ਨਹੀਂ ਦੇਖਿਆ ਪੁਰਾਣਾ ਘਰ, ਮੈਨੂੰ ਚੇਤੇ ਨਹੀਂ ਗਾ। ਬੇਬੇ ਬਾਪੂ ਤੇ ਭੈਣਾਂ ਸਾਰੀਆਂ ਕੱਲ੍ਹ ਵਾਲੇ ਬਲੌਗ 'ਚ ਦਿਖਾਵਾਂਗੇ।
ਸ਼ਗਨਾਂ।